ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਗੁਲਾਬ ਸਿੰਘ ਵੱਲੋਂ। ਤੇ ਪਿਓਰ ਮਤਲਬ ਐਲੋ ਬ੍ਰਾਂਡ ਕਰੋ ਚੈੱਕ, ਵੂਮੇਡ ਇੰਪੋਰਟਡ ਬ੍ਰਾਂਡ ਹੈ ਸਾਰਾ। ਤਿੰਨ ਮੀਟਰ ਬਾਟਮ ਰਹੇਗੀ, ਡਿਜੀਟਲ ਪ੍ਰਿੰਟ ਹੈ ਸਾਰਾ, ਦੁਪੱਟਾ ਫੁੱਲ ਪਿਓਰ ਦਾ ਆਏਗਾ ਜੀ ਨਾਲ। ਬਹੁਤ ਹੀ ਜੈਨੂਇਨ ਰੇਟ ਤੇ ਸੂਟ ਦੇ ਦੇਣੇ ਤੁਹਾਨੂੰ। ਚਲੋ ਠੀਕ ਹੈ ਜੀ, ਸੋਲਾਂ ਨੱਬੇ ਵਾਲੇ ਸੂਟ ਤੁਹਾਨੂੰ ਪੰਦਰਾਂ ਸੌ ਰੁਪਏ ਦੇ ਵਿੱਚ ਦੇ ਦਿੰਦੇ ਨੇ। ਦੀ ਬੈਸਟ ਦਾ ਮਤਲਬ ਦੀ ਬੈਸਟ। ਇਹਦੇ ਨਾਲ ਦੁਪੱਟਾ ਢਾਈ, ਸ਼ਰਟ ਢਾਈ, ਬਾਟਮ ਤਿੰਨ ਮੀਟਰ। ਚਲੋ ਵਾਓ, ਇਹ ਦੇਖੋ ਕਲਰ ਚਾਰਟ ਦੇਖੋ ਕਿੰਨੇ ਸੋਹਣੇ ਨੇ, ਬਹੁਤ ਹੀ ਪਿਆਰਾ। ਇਹ ਤੇ ਸੀਕੁਐਂਸ ਵਰਕ ਹੋਇਆ ਜੀ ਸਾਰਾ ਹੀ, ਐਮਬ੍ਰੋਇਡਰੀ ਹੈ। ਚਲੋ ਵਾਹ ਜੀ, ਇਹ ਕਲਰ ਚਾਰਟ ਇੰਨੇ ਕੁ ਸੋਹਣੇ, ਕਿਉਂਕਿ ਜਿਹੜੀਆਂ ਭੈਣਾਂ ਮੰਗਦੀਆਂ ਨੇ ਕਿ ਭਾਜੀ ਥੋੜੀ ਗਰਲਿਸ਼ ਚੀਜ਼ ਦਿਓ ਜਾਂ ਡਿਜ਼ਾਈਨਰ। ਲਓ ਜੀ, ਦੁਪੱਟਾ ਫੁੱਲ ਪਿਓਰ ਇੰਪੋਰਟਡ। ਚਲੋ ਓਏ ਹੋਏ, ਇਹ ਇਹ ਚਾਰਟ ਦੇਖੋ ਅਗਲਾ, ਕਿੰਨਾ ਸੋਹਣਾ ਕਲਰ ਚਾਰਟ ਹੈ, ਬਹੁਤ ਸੋਹਣਾ। ਹੋਰ ਵੀ ਚੀਜ਼ਾਂ ਬੜੀਆਂ ਬੜੀਆਂ ਸੋਹਣੀਆਂ ਆ ਗਈਆਂ ਦੇਖੋ ਦੋਸਤੋ, ਠੀਕ ਹੈ। ਪਲੱਸ ਇਹ ਚੀਜ਼ਾਂ ਦੇਖੋ, ਇਹ ਬੁਟੀਕ ਦੀਆਂ ਦੇਖੋ, ਸਾਰੀਆਂ ਚੀਜ਼ਾਂ ਦੇਣੀਆਂ ਤੁਹਾਨੂੰ, ਠੀਕ ਹੈ। ਲਓ ਜੀ, ਚੈੱਕ ਕਰੋ। ਵਾਓ, ਵਾਟ ਆ ਬਿਊਟੀਫੁਲ। ਲਓ ਜੀ ਬੇਟਾ, ਨਾਲ ਨਾਲ ਤਾਂ ਸ਼ਾਬਾਸ਼। ਇੱਧਰ ਚੈੱਕ ਕਰੋ, ਸਭ ਤੋਂ ਵੱਡੀ ਗੱਲ ਤਿੰਨ ਮੀਟਰ ਬਾਟਮ, ਦੁਪੱਟਾ ਰੂਬਰੂ। ਪੰਦਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਰਾਮਟੈਕਸ ਭੁੱਲ ਜਾਓਗੇ ਦੋਸਤੋ ਤੁਸੀਂ, ਇਹ ਵੀ ਤੁਹਾਡੇ ਨਾਲ ਵਾਦਾ। ਲਓ ਜੀ, ਡਿਜੀਟਲ ਸਾਰੀ ਪ੍ਰਿੰਟਿੰਗ। ਚਲੋ ਵਾਓ, ਚੁੱਕ ਪੁੱਤ ਫੋਨ ਚੁੱਕ। ਵਾਓ, ਇੱਕ ਅਗਲਾ ਚਾਰਟ ਆਏਗਾ। ਇਹ ਦੇਖੋ, ਇਹ ਚੀਜ਼ ਬਹੁਤ ਹੀ ਜ਼ਿਆਦਾ ਸੋਹਣੀ ਹੈ, ਬਹੁਤ ਹੀ ਪਿਆਰੀ, ਨਵੀਂ ਆਪਾਂ ਸ਼ੁਰੂਆਤ ਕੀਤੀ ਹੈ। ਲਓ ਜੀ, ਚੈੱਕ ਕਰੋ। Wow, what a gently prints, gently suits. Wow, ਓਏ ਹੋਏ ਹੋਏ, ਇੰਪੋਰਟਡ ਬੇਸ ਔਰ ਵਿਦਆਊਟ ਲਾਈਨਿੰਗ ਸੂਟ ਬਣਨਾ, ਪਲੇਨ ਆਏਗੀ ਬਾਟਮ ਨਾਲ, ਦੁਪੱਟਾ ਤੁਹਾਡੇ ਰੂਬਰੂ। Thank you. Suit ਫਿਰ ਤੁਹਾਨੂੰ ਪਤਾ Gulab Suits ਚੀਜ਼ਾਂ। ਇੱਧਰ ਵੇਖੋ ਜੀ, ਐਸਕੇ ਦਾ ਸਟਾਕ ਹੈ, ਠੀਕ ਹੈ ਜੀ। ਤੇ ਚੈੱਕ ਕਰੋ, ਬਹੁਤ ਹੀ ਪਿਆਰੀ ਚੀਜ਼ ਆ। ਸੌਰੀ, ਬੈਕ ਆਏਗੀ, ਇਹ ਫਰੰਟ ਆਏਗਾ। ਕਲਰ ਚਾਰਟ ਤੁਸੀਂ ਚੈੱਕ ਕਰੋ ਔਰ ਦੁਪੱਟਾ ਮੈਂ ਕਿਹਾ ਮਲਾਈ ਮਸਲੀਨ ਸੌਫਟ ਆਏਗਾ, ਚੈੱਕ ਕਰੋ। ਇੰਪੋਰਟਡ ਬੇਸ ਹੈ ਸਾਰਾ ਹੀ। ਲਓ ਜੀ, ਗਲਾ ਚੈੱਕ ਕਰੋ ਜੀ, ਬਹੁਤ ਹੀ ਸ਼ਾਨਦਾਰ। ਅਗਲਾ ਕਲਰ ਦਿਖਾਓ ਪੁੱਤਰ। ਲਓ ਜੀ, ਇਹ ਆਏਗਾ ਜੀ ਵਾਈਟ, ਠੀਕ ਹੈ ਜੀ। ਬੇਸ ਇੰਪੋਰਟਡ, ਟੌਪ ਕੁਆਲਿਟੀ, ਕੁਛ ਕਰਾਉਣ ਦੀ ਲੋੜ ਨਹੀਂ, ਸਿਰਫ ਸੂਟ ਸਟਿਚ ਕਰਵਾਉਣਾ ਤੁਸੀਂ।
ਲਓ ਜੀ ਦੋਸਤੋ, ਪਿਓਰ ਕੋਟਾ ਸੌਫਟ ਮਲਮਲ ਮਲਾਈ, ਓਕੇ ਜੀ। ਨਾਲ ਕੋਟਾ ਦਾ ਹੀ ਆਣਾ ਦੁਪੱਟਾ ਵਿਦ ਲੈਸਸ। ਸੋਰਾ ਇਹਦਾ ਇਹਦਾ ਆ ਵੇਖੋ, ਗਲਾ ਚੈੱਕ ਕਰੋ ਜੀ, ਸਾਰਾ ਹੈਂਡ ਵਰਕ ਹੋਇਆ ਜੀ, ਇਹਦੇ ਲੈਸ ਲੱਗੀ ਹੋਈ ਹੈ। ਬਾਟਮ ਆਏਗੀ ਜੀ ਪਿਓਰ ਮਸਲੀਨ ਦੀ, ਓਕੇ ਰਿਪੋਰਟ ਹੈ। ਔਰ ਇਹਦਾ ਪੁੱਤਰ ਉਹ ਦਿਖਾਓ, ਕਲਰ ਚਾਰਟ ਦਿਖਾਓ ਇਹਦਾ। ਇੱਕ ਕਲਰ ਆਏਗਾ ਜੀ ਇਹ ਵਾਲਾ, ਬਹੁਤ ਹੀ ਪਿਆਰੀ ਸ਼ੇਡ ਹੈ। ਇੱਕ ਕਲਰ ਆਏਗਾ ਜੀ ਇਹ ਵਾਲਾ, ਬਹੁਤ ਹੀ ਸੋਬਰ ਚੀਜ਼ ਹੈ, ਸੇਮ ਸੂਟ ਹੈ ਜੀ ਸਾਰਾ, ਇੱਧਰ ਦੇਖੋ, ਠੀਕ ਹੈ। ਔਰ ਇੱਕ ਕਲਰ ਚਾਰਟ ਆਏਗਾ ਜੀ ਇਹ। ਔਰ ਜਿਹੜੇ ਤੁਹਾਨੂੰ ਰੇਟ ਦੇ ਦੇਣੇ, ਤੁਸੀਂ ਤੇ ਬਾਗੋ ਬਾਗ ਹੋ ਜਾਣਾ, ਬਹੁਤ ਹੀ ਸੌਫਟ ਸੂਟ। ਹਾਂਜੀ ਦੋਸਤੋ, ਪਿਓਰ ਇੰਪੋਰਟਡ ਇੱਕ ਇਹ ਵੀ ਚੀਜ਼ ਤਿਆਰ ਕਰਵਾਈ ਹੈ ਜੀ, ਪਿਓਰ ਰੰਗ ਰਸੀਆ ਬ੍ਰਾਂਡ ਉੱਤੇ ਹੈ ਜੀ, ਸਾਰਾ ਬੁਟੀਕ ਪੈਚ ਹੋਇਆ, ਇੰਪੋਰਟਡ ਬੇਸ ਹੈ। ਆ ਚੈੱਕ ਕਰੋ, ਸਾਰੀ ਡਿਜੀਟਲ ਹੈ ਦੋਸਤੋ। ਚਲੋ ਜੀ, ਦੁਪੱਟਾ ਚੈੱਕ ਕਰੋ, ਪਿਓਰ ਮਸਲੀਨ ਦਾ ਦੁਪੱਟਾ ਵਿਦ ਲੈਸ, ਸਾਰਾ ਤਿਆਰ ਹੋ ਕੇ ਸੂਟ ਤੁਹਾਨੂੰ ਟੌਪ ਕੁਆਲਿਟੀ ਮਿਲ ਜਾਣਾ। ਚਲੋ ਅੱਗੇ ਜੀ, ਇਹਦੇ ਚ ਕਲਰ ਚਾਰਟ ਚੈੱਕ ਕਰੋ ਤੁਸੀਂ, ਬਹੁਤ ਹੀ ਪਿਆਰਾ ਇੰਪੋਰਟਡ ਬੇਸ ਹੈ ਸਾਰਾ ਹੀ। ਇਹ ਦੇਖੋ ਜੀ। ਚਲੋ ਅੱਗੇ ਜੀ। ਲਓ ਜੀ, ਇਹ ਦੇਖੋ, ਬਹੁਤ ਹੀ ਸੋਹਣੀ ਚੀਜ਼ ਆ, ਸਲਵਾਰ ਵਰਕ, ਦੁਪੱਟਾ ਨਾਲ, ਕੁਛ ਕਰਾਉਣ ਦੀ ਲੋੜ ਨਹੀਂ, ਲੈਸਾਂ ਵੈਸਾਂ ਸਭ ਵਿੱਚ ਹੀ ਤੁਹਾਡੇ ਰੂਬਰੂ ਦੇ ਦੇਣੀਆਂ ਆਪਾਂ। Thank you. ਲਓ ਜੀ, ਇੱਕ ਹੋਰ ਚੀਜ਼ ਬੜੀ ਹੀ ਪਿਆਰੀ, ਪਿਓਰ ਕਾਟਨ ਡਿਜੀਟਲ ਉੱਪਰ, ਠੀਕ ਹੈ ਜੀ। ਲੈਸਾਂ ਵੈਸਾਂ ਇਹ ਵੀ ਦੇਖੋ ਲੱਗੀਆਂ ਨੇ ਸ਼ਕਰਗੰਦੀ। ਇਹ ਜੀ ਬਾਟਮ ਤੇ ਵੀ ਵਰਕ ਆਏਗਾ ਜੀ, ਚੈੱਕ ਕਰੋ, ਬਹੁਤ ਹੀ ਸਾਫ ਸੁਥਰਾ ਵਰਕ ਹੈ, ਚੈੱਕ ਕਰੋ, ਡਿਜੀਟਲ ਬਾਟਮ ਆਏਗੀ, ਠੀਕ ਹੈ। ਪਲੱਸ ਇਹਦਾ ਦੁਪੱਟਾ ਸੁਪਰ ਨੈਟ ਦਾ ਵਿਦ ਲੈਸਾਂ ਵੈਸਾਂ ਸਾਰੀਆਂ ਲੱਗੀਆਂ ਹੋਈਆਂ। ਚਲੋ ਜੀ, ਇੱਕ ਇਹ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਕਲਰ ਹੈ, ਇੰਪੋਰਟਡ। ਚਲੋ ਇੱਕ ਇਹ ਕਲਰ, ਬਹੁਤ ਹੀ ਸੋਹਣਾ ਚਾਰਟ ਆਇਆ ਜੀ, ਇੰਪੋਰਟਡ ਚੀਜ਼ ਹੈ, ਕੁਛ ਕਰਾਉਣ ਦੀ ਲੋੜ ਨਹੀਂ, ਸਿਰਫ ਸਟਿਚ ਕਰਾਓ। ਪਿਓਰ ਮਸਲੀਨ ਕਾਟਨ, ਬਿਨਾਂ ਲਾਈਨਿੰਗ ਤੋਂ ਕਪੜਾ ਬਣਨਾ ਦੋਸਤੋ, ਇਹ ਇੰਨਾ ਕੁ ਵਧੀਆ ਲੋਹਾ ਕਪੜਾ ਰਸੀਆ ਬ੍ਰਾਂਡ ਦਾ। ਚੈੱਕ ਕਰੋ, ਬਹੁਤ ਹੀ ਪਿਆਰਾ ਸਵਿਸ ਹੈਗਾ ਜੀ ਇਹ ਕਪੜਾ, ਸਵਿਸ ਮਸਲੀਨ ਕਹਿ ਲਓ ਇਹਨੂੰ। ਔਰ ਇਹ ਜਿਹੜਾ ਦੁਪੱਟਾ ਹੈ ਨਾ, ਤੇ ਬਟਰ ਮਤਲਬ ਕਿ ਤਿਲਕਦਾ ਹੱਥੋਂ। ਚਲੋ, ਬਹੁਤ ਹੀ ਪਿਆਰੀ ਰੇਂਜ ਆਏਗੀ ਇਹ ਔਰ ਬਹੁਤ ਹੀ ਜੈਂਟਲੀ। ਚਲੋ ਪੁੱਤਰ ਅੱਗੇ। ਵਾਓ, ਬਿਊਟੀਫੁਲ, ਰਸੀਆ ਬ੍ਰਾਂਡ ਹੈ ਔਰ ਲੋਹਾ ਕਪੜਾ, ਕੁਛ ਨਹੀਂ ਜੇ ਹੋਣਾ ਸੂਟ ਨੂੰ। ਚਲੋ, ਵਾਹ ਜੀ ਵਾਹ, ਟੌਪ ਕੁਆਲਿਟੀ, ਵਾਹ ਜੀ।
ਬਿਊਟੀਫੁਲ। ਹੋਏ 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 ਹੋਏ, ਦੁਪੱਟੇ ਚੈੱਕ ਕਰੋ ਤੁਸੀਂ ਫਿਰ ਕਿਤੇ ਜੀ। ਲੋ ਜੀ, ਇਹ ਫਿਰ ਇਹ ਲੋ ਲੋ ਲੋ। ਤੁਸੀਂ ਕਹਿਣਾ ਭਾਜੀ ਤੁਸੀਂ ਤੇ ਚੀਜ਼ਾਂ ਹੀ ਬੜੀਆਂ ਅੱਤ ਅੱਤ। ਮੈਂ ਤੁਹਾਨੂੰ ਕਹਿ ਰਿਹਾ ਜੀ, ਇਹ ਦੇਖੋ ਬਾਟਮ ਸੈਲਫ ਪ੍ਰਿੰਟ ਦੀ ਪਿਓਰ ਡਿਜੀਟਲ ਬਾਟਮ ਉੱਪਰ ਕੋਟਨ ਉੱਤੇ ਸਾਰਾ ਦਾ ਸਾਰਾ ਹੀ hand work, okay report hand work ਕਰਵਾਇਆ ਜੀ। ਇਹ ਦੇਖੋ ਬਾਜੂ, ਦੁਪੱਟਾ ਦਿਖਾਓ ਬੇਟਾ ਜੀ। ਦੁਪੱਟਾ ਚੈੱਕ ਕਰੋ ਜੀ, ਪਿਓਰ ਸੌਫਟ ਮਸਲੀਨ ਦਾ ਬਿਨਾਂ ਲਾਈਨਿੰਗ ਤੋਂ, ਰਸੀਆ ਬ੍ਰਾਂਡ। ਚਲੋ ਜੀ, ਚੈੱਕ ਕਰੋ, ਬਹੁਤ ਹੀ ਸੋਹਣਾ ਕੰਮ ਹੋਇਆ ਜੀ। ਚਲੋ ਅੱਗੇ ਜੀ। ਮੈਂ ਕਿਹਾ ਜੀ ਕੱਪੜਾ ਇਦਾਂ ਦਾ ਕਿ ਚੱਸ ਵੀ ਨਹੀਂ ਨਿਕਲਦੀ। ਉਹੀ ਕੱਪੜਾ ਜਿਹਦੇ ਉੱਤੇ ਆਪਾਂ ਪਹਿਲਾਂ ਪ੍ਰਿੰਟ ਵੇਚਿਆ ਜੀ ਹਜ਼ਾਰ ਰੁਪਏ ਵਾਲਾ, ਬਹੁਤ ਪਿਆਰਾ, ਉੱਤੇ ਸਾਰਾ ਹੈਂਡ ਵਰਕ, ਦੁਪੱਟਾ ਲਗਾ ਕੇ A to Z ਤਿਆਰ ਕਰਵਾਤਾ। ਚਲੋ ਜੀ ਅੱਗੇ। ਵਾਓ, ਇੱਕ ਹੋਰ ਚੀਜ਼ ਇਹ 'ਚ ਤਿਆਰ ਹੋਈ ਹੈ ਜੀ, ਬੜੀ ਸੋਹਣੀ। ਔਰ ਆਹ ਦੇਖੋ, ਚੈੱਕ ਕਰੋ ਜੀ, ਠੀਕ ਹੈ। ਪਲੱਸ ਇਹਦੇ ਗਲੇ ਦੇ ਉੱਤੇ ਹੈਂਡ ਵਰਕ ਦਿਖਾਇਓ ਬੇਟਾ। ਲੋ ਜੀ, ਇਹ ਹੈਂਡ ਵਰਕ ਚੈੱਕ ਕਰੋ ਤੁਸੀਂ, ਠੀਕ ਹੈ। ਇਹ ਇਹਦੀ ਮਸਲੀਨ ਦੀ ਬਾਟਮ ਆਏਗੀ ਜੀ, ਠੀਕ ਹੈ, ਓਕੇ। ਔਰ ਇਹਦਾ ਜਿਹੜਾ ਦੁਪੱਟਾ ਆਏਗਾ ਜੀ, ਬਹੁਤ ਹੀ ਸ਼ਾਨਦਾਰ ਸੌਫਟ ਸੁਪਰ ਬਿਊਟੀਫੁਲ ਦੁਪੱਟਾ ਆਏਗਾ ਜੀ ਸਾਰਾ। ਚਲੋ ਅੱਗੇ, ਇਹਦੇ ਚ ਕਲਰ ਚਾਰਟ ਇੱਕ ਆਏਗਾ ਜੀ, ਇਹ ਵਾਲਾ ਕਲਰ ਬਹੁਤ ਹੀ ਪਿਆਰਾ ਹੈ ਔਰ ਇਹ ਕਨਸੈਪਟ ਬਹੁਤ ਹੀ ਜ਼ਿਆਦਾ ਸੋਹਣਾ ਹੈ, ਠੀਕ ਹੈ। ਇਹ ਹੈਂਡ ਵਰਕ ਹੋਇਆ ਜੀ ਸਾਰਾ ਗਲੇ ਉੱਪਰ। ਚਲੋ ਜੀ, ਲਓ ਜੀ, ਇੱਕ ਕਲਰ ਆਏਗਾ ਜੀ ਇਹ ਵਾਲਾ। ਇਹ ਨਵਾਂ ਆਇਆ ਚਾਰਟ, ਇਹ ਚ ਥੋੜਾ ਹੋਣੀ ਬਾਟਮ। ਲਓ ਜੀ, ਬਹੁਤ ਸਾਰਾ ਹੀ ਕੰਮ ਹੋਇਆ, ਸਿਰਫ ਸਟਿਚ ਕਰਾਉਣ ਦੀ ਲੋੜ। ਉਹ ਵਾਓ ਵਾਓ, ਇੱਕ ਹੋਰ ਬਹੁਤ ਹੀ ਪਿਆਰਾ ਲਿਨਨ ਉੱਪਰ ਸੂਟ ਆ ਬਣ ਕੇ ਆਇਆ, ਬੜੀ ਪਿਆਰੀ ਚੀਜ਼ ਹੈ। ਟੋਟਲੀ ਸਾਰਾ ਦਾ ਸਾਰਾ ਹੀ ਹੈਂਡ ਵਰਕ ਹੋਇਆ ਜੀ, ਬਹੁਤ ਹੀ ਸੋਹਣਾ। ਬਾਜੂ ਵੀ ਬਣੀਆਂ ਹੋਈਆਂ ਨੇ। ਦੁਪੱਟਾ ਦਿਖਾ, ਜਦੋਂ ਦੁਪੱਟਾ ਵੇਖਣਾ ਤੇ ਓਏ ਹੋਏ ਹੋਏ, ਇਹਨੂੰ ਕਹਿੰਦੇ ਹੋਏ Gulab Suits ਕਾਦੀਆਂ ਵਾਲੇ, ਪਿਓਰ ਔਰਗੈਂਜ਼ਾ ਦੁਪੱਟਾ। ਚਲੋ ਅੱਗੇ ਜੀ, ਸੌਫਟ ਵਾਲਾ ਦੁਪੱਟਾ ਹੈ ਜੀ। ਆਏ ਹਾਏ ਹਾਏ ਹਾਏ। ਲਓ ਜੀ, ਸਾਰਾ ਹੈਂਡ ਵਰਕ ਦਾ ਕੰਮ ਹੋਇਆ ਜੀ, ਕੁਝ ਵੀ ਕਰਾਉਣ ਦੀ ਲੋੜ ਨਹੀਂ ਹੈ। ਇਹ ਚੀਜ਼ਾਂ ਮਿਲਣੀਆਂ ਗੁਲਾਬ ਸਿੰਘ ਕਾਦੀਆਂ ਵਾਲੇ ਕੋਲ ਹਾਈ ਜੈਂਟਲੀ। ਚਲੋ ਇੱਧਰ ਵੇਖੋ ਗੱਲਬਾਤ, ਇਹ ਵੇਖੋ, ਬਹੁਤ ਹੀ sober suit, pure organza, beautiful designer suit ਨੇ ਜੀ, ਸਾਰਾ ਹੀ ਇੰਪੋਰਟਡ ਮਾਲ ਹੈ। ਚਲੋ ਕਲਰ ਚਾਰਟ ਚੈੱਕ ਕਰੋ ਤੁਸੀਂ। ਓਏ ਹੋਏ ਹੋਏ, ਕੰਬੀਨੇਸ਼ਨ ਦੇਖੋ ਤੁਸੀਂ ਕਿੰਨੇ ਪਿਆਰੇ ਲਗਾਏ ਹੋਏ ਨੇ ਨਾਲ। ਆਹ ਦੇਖੋ, thank you. Best ਦਾ ਮਤਲਬ ਹੁੰਦਾ ਜੀ ਗੁਲਾਬ ਸਿੰਘ ਕਾਦੀਆਂ ਵਾਲੇ। Gulab Suits ਲੈ ਆਇਆ ਜੀ, ਪਿਓਰ ਖਾਦੀ ਮਲ, ਓਰੀਜਨਲ ਹੈ ਜੀ ਇਹ। ਸਾਰਾ ਪੇਂਟ ਹੋਇਆ, ਗੰਢ ਵਰਕ ਹੋਇਆ, ਬਾਟਮ ਨਾਲ ਪ੍ਰਿੰਟਡ, ਗਲੇ ਤੇ ਸਾਰਾ hand work, without lining suit. ਇੰਨਾ ਕੁ ਠੰਡਾ ਕੱਪੜਾ ਕਿ ਪੁੱਛੋ ਕੁਛ ਨਾ। ਤੇ ਦੁਪੱਟਾ ਪਿਓਰ ਸੌਫਟ ਮਲਾਈ, ਚੈੱਕ ਕਰੋ ਜੀ। ਅਗਲਾ ਕਲਰ ਦਿਖਾਓ ਪੁੱਤਰ।
ਲਓ ਜੀ, ਅਗਲਾ ਕਲਰ ਚੈੱਕ ਕਰੋ। ਆਹ ਦੇਖੋ ਜੀ, ਸਾਰਾ ਹੈਂਡ ਵਰਕ ਹੋਇਆ ਜੀ। ਓਕੇ, ਬਹੁਤ ਹੀ ਪਿਆਰਾ ਸੂਟ ਹੈ, ਦੀ ਬੈਸਟ ਫੈਬਰਿਕ ਹੈ, ਸਾਰਾ ਹੈਂਡ ਵਰਕ ਹੋਇਆ ਜੀ A to Z। ਚਲੋ ਲਓ ਜੀ, ਇਹ ਚੀਜ਼ਾਂ ਵੀ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣੀਆਂ, ਸੋਬਰ। ਇਹ ਦੇਖੋ, ਦਿਮਾਗ ਵੇਖੋ ਲੱਗਾ ਹੋਇਆ ਚੀਜ਼ਾਂ ਤੇ ਫਿਰ ਜ਼ਬਰਦਸਤ ਜੀ। ਇੱਕ ਵਾਰੀ ਗਲੇ ਦਾ ਵਰਕ ਵਿਖਾਈ ਪੁੱਤਰ। ਵਾਓ, ਇੱਕ ਹੋਰ ਚੀਜ਼ ਬੜੀ ਹੀ ਪਿਆਰੀ, ਆਏ ਹਾਏ ਹਾਏ, ਇੱਧਰ ਚੈੱਕ ਕਰੋ ਕਿਤੇ, ਇਹ ਕੰਮ ਚੈੱਕ ਕਰੋ। ਇਹ ਵੇਖੋ ਜੀ, ਮੈਂ ਕਹਿੰਦਾ ਬਹੁਤ ਹੀ ਪਿਆਰਾ ਬੇਸ ਹੈ। ਬਾਟਮ ਦਿਖਾਓ ਜੀ, ਇਹਦੇ ਨਾਲ ਵੀ ਪ੍ਰਿੰਟ ਬਾਟਮ ਆਏਗਾ। ਇਹ ਚੈੱਕ ਕਰੋ, ਦੁਪੱਟਾ ਵਰਕ ਆ ਗਿਆ ਸਾਰਾ। ਲਓ ਜੀ, ਇੱਕ ਇਹ 'ਚ ਇਹ ਕਲਰ ਆਏਗਾ। ਬੜੀ ਹੀ ਪਿਆਰੀਆਂ ਚੀਜ਼ਾਂ ਨੇ ਬੁਟੀਕ ਦੀਆਂ। ਪ੍ਰਿੰਟ ਚੰਗੀ ਤਰ੍ਹਾਂ ਵਿਖਾ ਦੇ ਬਾਟਮ ਦਾ, ਹਾਂ ਥੋੜੀ ਉੱਪਰ ਚੁੱਕਦੇ ਹੋਰ। ਲਓ ਜੀ, ਇਹ ਬਾਟਮ ਪ੍ਰਿੰਟ ਆਏਗੀ, ਇੰਪੋਰਟਡ ਬੇਸ ਆਏਗਾ, ਦੁਪੱਟੇ ਤੇ ਫਿਰ ਹੁਣ ਵਰਕ ਆ ਜਾਏਗਾ। ਚਲੋ ਜੀ, ਵਾਓ ਜੀ, ਇੱਕ ਇਹ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ। ਇਹ ਚੈੱਕ ਕਰੋ, ਵਾਓ ਹੈਗਾ ਜੀ। ਔਰ ਦੁਪੱਟਾ ਚੈੱਕ ਕਰੋ, ਬਹੁਤ ਹੀ ਸ਼ਾਨਦਾਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ Gulab Suits ਵੱਲੋਂ। ਤੇ ਲੋ ਜੀ, ਕਸ਼ਮੀਰੀ ਸੂਟਾਂ ਦੀ ਡਿਮਾਂਡ ਕਰਦੇ ਸੀ, pure cotton without lining. Okay ਜੀ, ਪਲੱਸ ਇਹਦੀ ਦਿਖਾਓ ਵਰਕ। ਲੋ ਜੀ, ਇਹਦੀ ਬਾਜੂ ਕੇ ਸਲਵਾਰ ਜਿੱਥੇ ਮਰਜ਼ੀ ਲੈ ਆਓ, ਜਿੱਥੇ ਮਰਜ਼ੀ ਲੈ ਆਓ ਵਰਕ। ਚਲੋ ਜੀ, ਕਲਰ ਚਾਰਟ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਬਹੁਤ ਹੀ ਚੁੱਕ ਕੇ ਦਿਖਾ ਪੁੱਤ ਥੋੜਾ। ਹਾਂ ਚਲੋ ਚਲੋ, ਇਹੋ ਹੀ ਫੁੱਲ ਜਿਹੜੀਆਂ ਬੂਟੀਆਂ ਨੇ, ਇਹੋ ਹੀ ਬਾਜੂ ਤੇ ਵੀ ਪਈਆਂ ਹੋਣਗੀਆਂ। ਵਿਦਆਊਟ ਦੁਪੱਟਾ ਇਹ ਸੂਟ ਨੇ, ਠੀਕ ਹੈ ਜੀ। ਤੇ ਦੀ ਬੈਸਟ, ਬਹੁਤ ਹੀ ਪਿਆਰੇ ਨੇ। ਤੇ ਜਿਹੜੀ ਕਿਸੇ ਭੈਣ ਨੂੰ ਦੁਪੱਟਾ ਨਾਲ ਚਾਹੀਦਾ ਹੋਏਗਾ, ਉਹ ਐਕਸਟਰਾ ਡਾਈ ਕਰਕੇ ਲੱਗ ਜਾਏਗਾ, ਠੀਕ ਹੈ ਜੀ। ਔਰ ਇੰਨੀ ਕੁ ਸੋਹਣੀ ਚੀਜ਼ ਵੀ ਹੋ ਸਕਦੀ ਹੈ, ਓ ਐਮ ਜੀ, ਕਿਉਂਕਿ ਪਹਿਲਾਂ ਨਾ ਸਾਈਜ਼ ਦਾ ਬੜਾ ਪੰਗਾ ਪੈਂਦਾ ਸੀ, ਪਸੰਦ ਤੇ ਬਹੁਤ ਭੈਣਾਂ ਨੂੰ ਆਉਂਦੇ ਸੀ, ਤੇ ਮੈਂ ਕਿਹਾ ਭਰਾ ਤੂੰ ਅਨਸਟਿਚ ਹੀ ਭੇਜ, ਕਿਉਂਕਿ ਬੀਬੀਆਂ ਫਿਰ ਐਮ ਐਲ ਐਕਸਲ ਸਾਈਜ਼ ਤੋਂ ਬੜਾ ਪੰਗਾ ਪੈ ਜਾਂਦਾ, ਤੇ ਇਹ ਦਿੱਕਤ ਆਈ। ਫਿਰ ਸਾਨੂੰ ਇਹ ਕਿਹਾ ਨਹੀਂ ਭਰਾ ਉਹਨੂੰ ਅਨਸਟਿਚ ਭੇਜ। ਬਹੁਤ ਹੀ ਸਾਫ ਸੁਥਰਾ, ਡਾਇਰੈਕਟ ਇੰਪੋਰਟ ਫਰੋਮ ਕਸ਼ਮੀਰ। ਲੋ ਜੀ, ਇਹਦਾ ਗਲਾ ਬਣਿਆ, ਇਹਦਾ ਕੱਪੜਾ ਹੋਰ ਸੁਪੀਰੀਅਰ ਲੱਗਾ ਹੋਇਆ ਜੀ, ਚੈੱਕ ਕਰ ਲਓ। ਇਹਦੀ ਉਹ ਦਿਖਾ ਦੇ ਪੁੱਤਰ। ਹਾਂ ਲਓ ਜੀ, ਇਹਦੀ ਬਾਜੂ ਬਹੁਤ ਸੋਹਣੀ ਔਰ ਹੈਵੀ ਬਣੀ ਹੋਈ ਹੈ। ਲਓ ਜੀ, ਇੱਕ ਇੱਕ ਮਿੰਟ ਪੁੱਤਰ, ਇੱਕ ਮਿੰਟ, ਇੱਕ ਮਿੰਟ। ਸਕਰੀਨਸ਼ਾਟ ਲਈ ਜਾਓ ਜਿਹੜਾ ਸੂਟ ਵੀ ਤੁਹਾਨੂੰ ਚਾਹੀਦਾ। ਲਓ ਜੀ, ਇਹ ਦੇਖੋ ਜੀ, ਬਲੈਕ ਕਲਰ ਆਏਗਾ। ਉਹ ਤੁਹਾਡਾ ਭਲਾ ਹੋਵੇ, ਇਹਨੂੰ ਕੀ ਹੋ ਗਿਆ ਜੀ? ਚਲੋ ਠੀਕ ਹੈ ਜੀ। ਲਓ ਜੀ, ਇਹ ਬਲੈਕ ਕਲਰ ਆਏਗਾ ਔਰ ਸ਼ਾਜ ਆਏਗਾ। ਓਏ ਹੋਏ ਹੋਏ, ਇਹ ਕਲਰ ਦੇਖੋ ਕਿੰਨਾ ਸੋਬਰ ਕਲਰ ਹੈ। ਇੱਕ ਇੱਕ ਪੀਸ ਹੀ ਹੈ ਸਿਰਫ, ਇਹ ਸੈਂਪਲ ਆਏ ਜੇ ਜੇ ਤੇ ਜਿਹਨੂੰ ਜਿਹੜਾ ਮਿਲ ਗਿਆ ਮਿਲ ਗਿਆ। ਚਲੋ ਜੀ, ਲਓ ਜੀ ਫਿਰ ਬਿਊਟੀਫੁਲ, ਇਹਨਾਂ ਦੀ ਸਾਰਿਆਂ ਦੀ ਬਾਜੂ ਬਣੀ ਹੋਈ ਹੈ ਜੀ। ਚਲੋ ਪੁੱਤਰ ਅੱਗੇ ਜੀ। ਵਾਓ, ਬਹੁਤ ਪਿਆਰਾ। ਚਲੋ ਚਲੋ ਚਲੋ, ਲਾਤੇ ਆ ਆ ਉਹ ਤੈਅ ਲਾਈ ਜਾ ਮੇਰਾ ਪੁੱਤਰ, ਆ ਜਾ।
ਆਹ ਵੇਖੀ, ਦੋ ਤਿੰਨ ਚੰਗੇ।
ਚਲੋ। ਨਹੀਂ ਯਾਰ, ਵਧੀਆ, ਬਹੁਤ ਸੋਹਣਾ ਮਾਲ ਬਣਾ ਕੇ ਭੇਜਿਆ ਉਹਨਾਂ ਨੇ, ਹਨਾ?
ਬਹੁਤ।
ਬਹੁਤ ਟੌਪ ਦੀ ਚੀਜ਼ਾਂ ਭੇਜੀਆਂ। ਇਹ ਦੇਖੋ, ਥੋੜਾ ਗਲਾ ਵਿਖਾ ਦਿਆਂ, ਸਕਰੀਨਸ਼ਾਟ ਵੀ ਲਵੋ, ਬਾਜੂ ਵੀ ਬਣੀਆਂ ਨੇ। ਓਏ ਹੋਏ ਹੋਏ ਹੋਏ, ਕਿੰਨਾ ਪਿਆਰਾ ਇਹ ਡਿਜ਼ਾਈਨ, ਬਹੁਤ ਸੋਹਣਾ। ਲੈਂਥ ਦੀ ਕੋਈ ਦਿੱਕਤ ਨਹੀਂ, ਦਿੱਕਤ ਹੀ ਕੋਈ ਨਹੀਂ ਆਉਣੀ ਲੈਂਥ ਦੀ ਜੀ। ਵਾਓ, ਇਹ ਕਲਰ ਦੀ ਬੜੀ ਡਿਮਾਂਡ ਹੈ। ਆਹ ਹੀ ਰਸਟ ਕਲਰ ਬਹੁਤ ਹੀ ਪਿਆਰਾ। ਫਿਰ ਹੁਣ ਹੁਣ ਵੀ ਤਾਂ ਦੁਪੱਟਾ ਆਏਗਾ ਜੀ ਨਾਲ। ਵਰਕ ਦਿਖਾਓ ਤੇ ਦੁਪੱਟਾ, ਓਏ ਹੋਏ ਹੋਏ, ਬਹੁਤ ਹੀ ਪਿਆਰਾ ਕਲਰ ਹੈ। ਪੁੱਤਰ, ਬਾਜੂ ਵੀ ਦਿਖਾਓ ਇਹਦੀਆਂ ਬੇਟਾ। ਲਓ ਜੀ, ਬਾਜੂ ਤੇ ਵਰਕ ਆ ਗਿਆ ਤੇ ਦੁਪੱਟੇ ਤੇ ਸਾਰੇ ਤੇ ਵਰਕ ਆ ਗਿਆ ਜੀ। ਲਓ ਜੀ, ਦੁਪੱਟਾ ਤੁਹਾਡੇ ਰੂਬਰੂ ਆ ਗਿਆ ਜੀ। ਚਲੋ ਪੁੱਤਰ ਅੱਗੇ। ਓਏ ਹੋਏ ਹੋਏ, ਲਓ ਜੀ, ਆ ਚੈੱਕ ਕਰੋ। ਸਪੀਡ ਪੁੱਤ, ਸਪੀਡ ਫੜੋ। ਆ ਦੇਖੋ ਜੀ, ਦੁਪੱਟੇ ਤੇ ਸਾਰਾ ਵਰਕ ਆ ਗਿਆ, ਇਹਦੀਆਂ ਬਾਜੂ ਤੇ ਵੀ ਵਰਕ ਹੈਗਾ। ਵਰਕ ਵਿਖਾ ਬਾਜੂ ਦਾ। ਹਾਂ, ਲਓ ਜੀ, ਚਲੋ, ਬਹੁਤ ਹੀ ਸੋਹਣਾ। ਸਪੀਡ ਬੇਟਾ, ਸਪੀਡ, ਥੋੜੀ ਸਪੀਡ ਮੇਰਾ ਪੁੱਤਰ, ਉਹ ਫੋਨ ਦੀ ਮੈਮਰੀ ਭਰ ਗਈ। ਲਓ ਜੀ, ਫਰੰਟ ਵਰਕ, ਬਾਜੂ ਵਰਕ ਤੇ ਦੁਪੱਟਾ ਵਰਕ ਬਹੁਤ ਹੀ ਸੋਹਣਾ। ਓਏ ਹੋਏ, ਇਹ ਦੇਖੋ ਕਲਰ, ਬਹੁਤ ਹੀ ਪਿਆਰੀਆਂ ਚੀਜ਼ਾਂ ਨੇ, ਸ਼ੇਡਾਂ ਬੜੀਆਂ ਸੋਹਣੀਆਂ ਨੇ ਔਰ ਤੁਹਾਨੂੰ ਮਤਲਬ ਸਿਰਫ ਤੁਸੀਂ ਸਟਿਚ ਕਰਾਣੇ ਨੇ। ਸਭ ਤੋਂ ਵੱਡੀ ਗੱਲ, ਵਿਦਆਊਟ ਲਾਈਨਿੰਗ ਸੂਟ ਨੇ ਇਹ ਵਾਲੇ, ਬੜੇ ਪਿਆਰੇ ਸੂਟ ਨੇ। ਲਓ ਜੀ, ਆਹ ਚੈੱਕ ਕਰੋ, ਬਹੁਤ ਹੀ ਸੋਹਣਾ ਕਲਰ। ਚਲੋ, ਲਓ ਜੀ, ਆਹ ਚੈੱਕ ਕਰੋ। ਆ ਇਹਨਾਂ ਚਲਾਈ। ਵਾਓ, ਲਓ ਜੀ, ਇਹ ਦੇਖੋ, ਲਾਈਟ ਨਾਲ ਨਾ ਫਿਰ ਜ਼ਿਆਦਾ ਵਾਈਟ ਹੋ ਜਾਂਦਾ ਕਿਉਂਕਿ ਸਿੱਧੀ ਪੈਂਦੀ ਹੈ ਨਾ। ਇਹ ਦੇਖੋ, ਮੈਂ ਕਿਹਾ ਜੀ ਲੋਹਾ ਕੱਪੜਾ। ਓਏ ਹੋਏ ਹੋਏ ਹੋਏ, ਇੰਨੇ ਕੁ ਜੈਂਟਲੀ ਕਲਰ ਆਏ ਨੇ ਨਾ ਸਾਡੇ ਕੋਲ, ਪੁੱਛੋ ਹੀ ਕੁਛ ਨਾ ਤੁਸੀਂ। ਚਲੋ ਪੁੱਤਰ, ਵਾਹ ਜੀ ਵਾਹ, ਬਹੁਤ ਹੀ ਜ਼ਿਆਦਾ ਸੋਹਣੇ ਸੂਟ।